ਥਾਣੇ ਫੜਾਤਾ, ਪੁਲਿਸ ਨੇ ਇਹਨੂੰ ਜੇਲ੍ਹ ਭੇਜਤਾ। ਹੁਣ ਇਹਦੇ ਮੰਮੀ ਜੇਲ੍ਹ ਤੋਂ ਇਹਦੇ ਜੀਜਾ ਜੀ ਲੈ ਕੇ ਛੁਡਾ ਕੇ ਇਹਨੂੰ ਜ਼ਮਾਨਤ ਕਰਾ ਕੇ ਇੱਥੇ ਲੈ ਕੇ ਆਏ ਨੇ। ਉਹਨੇ ਘਰੋਂ ਚੰਗਾ ਭਲਾ ਗਿਆ ਸੀ, ਪਰ ਘਰੋਂ ਚੰਗੇ ਭਲੇ ਜਾਣ ਤੋਂ ਬਾਅਦ ਉੱਥੇ ਜਿਹੜਾ ਇਹਦੇ ਨਾਲ ਕੁੱਟਮਾਰ ਹੋਈ, ਉਹਦੇ ਨਾਲ ਇੰਨਾ ਕੁ ਜ਼ਿਆਦਾ ਅਪਸੈਟ ਹੋ ਗਿਆ, ਇੰਨਾ ਕੁ ਜ਼ਿਆਦਾ ਅਗਰੈਸਿਵ ਹੋ ਗਿਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਐਡਵੋਕੇਟ ਸਾਹਿਬ? ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਇੱਧਰ ਹੈਲੋ ਤਾਂ ਕਰ ਲਾ, ਇੱਧਰ ਹੱਥ ਲਾ। ਕੀ ਹਾਲ ਨੇ ਵੀਰੇ? ਸਤਿ ਸ਼੍ਰੀ ਅਕਾਲ ਵੀਰੇ, ਹੱਥ ਤਾਂ ਮਿਲਾ ਲਾ ਭਰਾ। ਕੀ ਨਾਮ ਵੀਰੇ ਤੁਹਾਡਾ? ਪਰੇ ਹੋ ਯਾਰ ਤੁਸੀਂ ਸਾਰੇ ਬੰਦੇ, ਕੋਈ ਗੱਲ ਨਹੀਂ, ਮੈਨੂੰ ਗੱਲ ਕਰ। ਇੱਧਰ ਆ ਜਾ ਵੀਰੇ, ਸ਼ਾਮੇ ਆ, ਸ਼ਾਮੇ ਆ ਜਾ ਮਤਲਬ।
Why parda? Is that I'm a criminal? ਨਹੀਂ, ਸ਼ਾਮੇ ਕਿਉਂ? Please, live on. Please, please make me. It's a live?
Yes.
Okay, yeah. Tell me what do you want to ask? Yeah.
What's your name?
You detain me and you don't know my name.
ਨਹੀਂ, ਮੈਂ detain ਨਹੀਂ ਕੀਤਾ ਵੀਰੇ, ਇਹ ਲੈ ਕੇ ਆਏ ਨੇ।
Are you kidding? My name is Simran Singh Blasi. Now go ahead.
Simran Singh Blasi, Simranjeet Singh Blasi advocate.
Simranjeet Singh Blasi, advocate. Yeah.
ਠੀਕ ਹੈ ਸਿਮਰਨਜੀਤ ਵੀਰੇ, ਕਿਹੜੇ ਇਲਾਕੇ ਤੋਂ ਤੁਸੀਂ? ਪਿੰਡ ਕਿਹੜਾ ਤੁਹਾਡਾ?
Firozpur.
Firozpur ਖਾਸ ਹੀ ਸ਼ਹਿਰ 'ਚ ਰਹਿੰਦੇ ਹੋ? ਠੀਕ ਹੈ ਬ੍ਰਦਰ। ਤੇ ਪ੍ਰੈਕਟਿਸ ਕਿੱਥੇ ਕਰਦੇ ਹੋ ਵੀਰੇ ਐਡਵੋਕੇਸ਼ਨ ਦੀ?
ਵੀਰੇ, ਹਾਈ ਕੋਰਟ ਹੈ।
ਹਾਈ ਕੋਰਟ ਚੰਡੀਗੜ੍ਹ।
ਹਾਂਜੀ ਵੀਰੇ।
ਠੀਕ ਹੈ, ਠੀਕ।
ਅੱਛਾ, ਚੰਡੀਗੜ੍ਹ ਹਾਈ ਕੋਰਟ ਹੈ।
ਹਾਂ ਉੱਥੇ।
ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀਰੇ। ਅੱਛਾ, ਪਲੀਜ਼।
ਠੀਕ ਹੈ ਵੀਰੇ।
Yeah.
ਤੇ ਵੀਰੇ ਉੱਥੇ ਕਿੰਨੇ ਕੁ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ?
2009 I passed out.
ਅੱਛਾ, 2009।
Just let me finish, na? Don't do that.
Okay,
Let listen. No need to do this thing.
ਠੀਕ ਹੈ, ਠੀਕ।
Okay? Yeah. ਹਮ ਚਾਕਰ ਗੋਬਿੰਦ ਕੇ ਠਾਕੁਰ ਮੇਰਾ ਪਾਰਾ। Don't do.
ਸ਼ਾਮੇ ਆਇਆ ਯਾਰ, ਮੈਨੂੰ ਧੁੱਪ ਲੱਗ ਰਹੀ।
No, no, I don't. I love to sunbath.
Okay ਚਲੋ ਮੈਂ ਇੱਥੇ ਖੜ ਜਾਂਦਾ, ਧੁੱਪ ਲੱਗ ਰਹੀ ਇੱਥੇ ਆ ਜਾ, ਇੱਥੇ ਕਿਤੇ ਆ ਜਾ,
Come here. Come here. No, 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 no. Please come here. You wanna talk to me na? You wanna listen? No. What the heck? ਇੱਧਰ ਨੂੰ ਆਇਆ। Who are you to say?
ਇੱਥੇ ਕਿਤੇ ਆ ਜਾ ਯਾਰ ਬਾਈ, ਆ ਜਾ ਯਾਰ, ਇੱਥੇ ਆ ਜਾ, ਆਇਆ ਯਾਰ, ਸ਼ਾਮੇ ਆ ਜਾ।
ਇੱਥੇ ਆ। Sorry.
ਵੀਰਾ ਨਹੀਂ ਮੇਰਾ, ਧੁੱਪੇ ਮੇਰੇ ਤੋਂ ਖੜ ਨਹੀਂ ਹੁੰਦਾ,
You don't deserve to say ਵੀਰਾ.
ਧੁੱਪੇ ਖੜ ਹੋ ਨਹੀਂ ਰਿਹਾ ਮੇਰੇ ਤੋਂ, ਧੁੱਪੇ ਨਹੀਂ ਖੜ ਹੋ ਰਿਹਾ ਬਾਈ, ਹੋਰ ਕੋਈ ਗੱਲ ਨਹੀਂ ਬਾਈ, ਸੌਰੀ ਯਾਰ।
ਅੱਛਾ।
ਹਾਂਜੀ, ਤੇ ਮੈਂ ਆਹੀ ਗੱਲ ਕਰਦਾ ਵੀਰੇ, ਕਿੰਨੇ ਕੁ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ?
Now, listen carefully. I will not speak again. I will not speak again.
2009 ਤੋਂ ਲੱਗੇ ਹੋਏ ਆ।
Yeah.
ਠੀਕ ਹੈ। ਤੇ ਪਾਸ ਆਊਟ ਕਿੱਥੋਂ ਹੋਏ? ਇੱਥੋਂ ਚੰਡੀਗੜ੍ਹ ਹੀ?
Faridkot, first batch.
Faridkot ਤੋਂ। Okay brother, first batch ਹੋ। ਠੀਕ ਹੈ ਬ੍ਰਦਰ। ਤੇ ਵੀਰੇ ਤੁਹਾਡਾ ਮਤਲਬ ਉੱਥੇ ਚੈਂਬਰ ਨੰਬਰ ਕਿੰਨਾ ਚੰਡੀਗੜ੍ਹ ਹੈਗਾ? ਜੇ ਕਿਤੇ ਕੰਮ ਕੁਮ, ਜੇ ਕਿਤੇ ਕੰਮ ਪਵੇ।
I am so poor. ਮੈਂ ਸੜਕ ਤੇ ਸੌਣਾ, ਗੁਰਦੁਆਰੇ ਸੌਣਾ, ਸੁਹਾਣਾ ਸਾਹਿਬ ਪਾਠ ਕਰਦਾ ਤੇ ਜਦੋਂ ਅਗਲੇ ਦਿਨ ਤਿਆਰ ਹੋ ਕੇ ਚਲਾ ਜਾਂਦਾ, ਕੰਮ ਕਰਦਾ, ਬਾਣਾ ਪਾਇਆ ਹੁੰਦਾ, ਪੈਸੇ ਹੁੰਦੇ ਨਹੀਂ, ਟ੍ਰੇਨ ਤੇ ਫਿਰ ਵਾਪਸ ਆ ਜਾਣਾ, ਪਾਠ ਕਰਨ ਲੱਗ ਜਾਂਦਾ ਹੈ ਨਾ।
ਓਕੇ, ਵਾਹਿਗੁਰੂ।
ਬਸ ਸਿੰਪਲ ਲਾਈਫ ਬ్రో। ਯਾ,
ਬਹੁਤ ਚੰਗੀ ਗੱਲ ਆ ਵੀਰੇ, ਬਹੁਤ ਚੰਗੀ ਗੱਲ ਆ।
Don't ਸੇ ਚੰਗੀ ਗੱਲ, ਅੱਗੇ ਬੋਲ।
ਤੇ ਬ੍ਰਦਰ ਤੁਹਾਡੇ ਮੰਮੀ ਪਾਪਾ?
ਮੰਮੀ ਪਾਪਾ ਕਿੱਥੇ ਨੇ? ਹੈਗੇ ਨੇ?
Why you are kidding with me, man? Everything you are planning and what kind of talking, what? Mummy ਮੇਰੀ ਟੀਚਰ ਆ ਬਲਵਿੰਦਰ ਕੌਰ, ਪਿਓ ਰਿਟਾਇਰ, ਮੈਂ ਬਾਪੂ ਬੇਬੇ ਵੀ ਰਿਟਾਇਰ ਆ, 3 ਮਰਲੇ ਦਾ ਘਰ ਆ, 129 number Yad Nagar house. Now go ahead, what is next, your next question?
Firozpur ਸ਼ਹਿਰ 'ਚ ਹੀ ਹੈ।
Yeah.
Okay.
So your psychiatrist is going to inject me, na?
ਕਿੰਨੇ ਭੈਣ?
What kind of injection? People, ask him. Okay, yeah.
Okay, ਕਿੰਨੇ ਭੈਣ ਭਰਾ ਜੀ ਤੁਸੀਂ?
ਤਿੰਨ ਭੈਣ ਭਰਾ, ਸਭ ਤੋਂ ਛੋਟਾ ਮੈਂ, ਵੱਡਾ ਚਮਕੌਰ ਸਿੰਘ, ਉਹਦੀ ਮੈਰਿਜ ਹੈ, ਉਸਦਾ ਬੇਟਾ ਹੈ ਇੱਕ।
ਓਕੇ।
ਭੈਣ ਦੇ ਦੋ ਬੇਟੇ ਨੇ। ਜੇ ਤਿੰਨਾਂ ਨੂੰ ਕੁਛ ਹੁੰਦਾ, ਹੋਰ ਮੇਰਾ ਕੋਈ ਕੁਛ ਨਹੀਂ ਲੱਗਦਾ, ਪਰ ਮੈਂ ਸਾਰਿਆਂ ਵਾਸਤੇ ਜਿਉਂਦਾ। ਪਰ ਹੁਣ ਪ੍ਰਾਇਰਟੀ ਗੁਰੂ ਸਾਹਿਬ ਕਹਿੰਦੇ ਤਿੰਨ ਬੱਚੇ ਆ ਆਪਣੇ। ਹਾਂ, ਬੋਲੋ ਅੱਗੇ।
ਠੀਕ ਹੈ ਬ੍ਰਦਰ, ਤੁਹਾਡੀ ਮੈਰਿਜ ਹੋਈ ਹੋਈ ਹੈ?
I don't want to speak about this thing. Lots of girl came in my life. All girl used me, raped me, then throw me. Yeah, next question.
ਠੀਕ। ਜਿਵੇਂ ਵੀਰੇ ਹੁਣ ਤੁਸੀਂ ਤਾਂ ਇੱਡੀ ਵਧੀਆ ਹੈ ਨਾ ਕੁਆਲੀਫਿਕੇਸ਼ਨ ਆ ਤੁਹਾਡੀ, ਹਾਈ ਕੋਰਟ ਚ ਵਕੀਲ ਹੋ, ਜਿਵੇਂ ਹੁਣ ਤੁਸੀਂ ਆਪਾਂ ਹੜ੍ਹ ਆਏ ਨੇ ਜਾਂ ਹੋਰ ਵੀ ਇਹਨਾਂ ਤੇ ਆਪਾਂ, ਮੈਂ ਤਾਂ
What is your qualification? What is your qualification? Whether this NGO is registered, you are earning lots of money. How much money is the account?
ਵੀਰੇ 10 ਪੜ੍ਹਿਆ ਹੋਇਆ।
Account ਹੈ ਨਾ, account ਹੈ ਨਾ ਸਾਰੀ money the.
ਹਾਂ, ਹੈਗਾ Sir, CA ਆ।
We will ask people, we will ask how much he has earned. ਹੁਣ ਐ ਨਾ ਕਰਿਓ ਗੁਰੂ ਦੇ ਸਿੰਘੋ, ਪੱਗਾ ਸਿਆ ਕੇ ਵੀਡੀਓ ਤੁਸੀਂ ਪਾਓ ਨਾ ਨੈਟ ਤੇ।
ਪਈ ਜਾਂਦੀ ਹੈ, ਪਈ ਜਾਂਦੀ ਹੈ, ਪਈ ਜਾਂਦੀ ਹੈ ਲਾਈਵ ਆ।
Okay? Yeah, it's a live.
ਹਾਂਜੀ ਹਾਂ।
Wow. Yeah.
ਤੇ ਵੀਰੇ ਸਾਡਾ CA ਵਗੈਰਾ ਰੱਖਿਆ ਹੋਇਆ, ਸਾਰਾ ਕੁਝ ਓਕੇ ਆ।
ਡਿਟੇਨ ਕੀਤਾ ਮੈਨੂੰ ਚੀਫ ਜਸਟਿਸ ਨੇ, ਬਹੁਤ ਕੁਛ ਆ ਰਿਕਾਰਡ। ਹਾਂ, ਅੱਗੇ ਬੋਲ। He is helping.
ਤੇ brother ਜੀ
Yeah, him system. I am fighting for you everyone. I am trying to save you everyone, your generation. Yeah, next question. Yeah, please go ahead.
ਜੀ ਠੀਕ ਹੈ brother,
I have no time. I will live here. Don't worry. For whole life. Whole life. Don't worry. Don't worry. Yes, say.
ਮੈਨੂੰ ਅੰਗਰੇਜ਼ੀ ਆਉਂਦੀ ਨਹੀਂ ਬਾਈ, ਸੱਚੀ ਯਾਰ
That's not my problem. Yeah, next question.
ਮੈਨੂੰ ਸਮਝ ਨਹੀਂ ਆਉਂਦੀ ਨਾ ਗੱਲ ਦੀ। ਤੂੰ ਅੰਗਰੇਜ਼ੀ 'ਚ ਨਾ ਜਵਾਬ ਦੇ, ਪੰਜਾਬੀ 'ਚ ਦੇ ਜਵਾਬ।
<laughs> ਚੱਲ ਪੰਜਾਬੀ ਬੋਲਦਾ। ਹਾਂ, ਬੋਲ।
ਹਾਂ, ਤੇ ਵੀਰੇ ਮੰਮੀ ਪਾਪਾ ਉੱਥੇ ਹੀ ਰਹਿੰਦੇ ਨੇ ਫਿਰ? ਨਾਲ ਆਇਆ ਕੋਈ ਤੁਹਾਡੇ, ਹੈਗਾ ਕੋਈ ਇਸ ਟਾਈਮ ਨਾਲ?
ਚੱਕ ਤੂੰ ਮੇਰਾ ਵੀ ਠੀਕ ਹੈ ਦਿਮਾਗ ਤੋਂ। ਕਿੱਥੋਂ ਲੈ ਕੇ ਆਏ ਹੋ ਤੁਸੀਂ ਮੈਨੂੰ? ਕਿੱਥੋਂ ਲੈ ਕੇ ਆਏ ਹੋ?
ਕਿੱਥੋਂ ਲਿਆਇਆ ਕਾਕਾ? ਮੁੱਲਾਂਪੁਰ ਰੋਡ ਤੋਂ।
ਉੱਥੇ ਕੌਣ ਕੌਣ ਸੀ?
ਕੌਣ ਸੀ ਉੱਥੇ? ਇਹਦੇ ਘਰ ਦੇ ਸੀਗੇ ਕੋਈ? ਮੰਮੀ ਇਹਦੀ ਕਿੱਥੇ ਆ ਉਹ?
ਉਹ ਗੱਡੀ ਤੇ ਆਉਂਦੇ ਡਰਾਈਵਰ ਨਾਲ।
ਠੀਕ ਆ। ਪਰ ਸਾਨੂੰ ਤਾਂ ਵੀਰੇ ਉੱਥੇ ਲੋਕਾਂ ਨੇ ਕਾਲ ਕੀਤੀ ਵੀ ਆਹ ਪ੍ਰੋਬਲਮ ਆਈ ਹੋਈ ਆ ਵੀ ਉਹ ਕਹਿੰਦੇ ਵੀ ਇੱਕ ਕਹਿੰਦੇ ਬੰਦਾ,
ਕੀ ਪ੍ਰੋਬਲਮ? ਅੱਛਾ, ਲਿਸਨ, ਕਿਹੜੇ ਲੋਕਾਂ ਨੇ ਕਾਲ ਕੀਤੀ? ਮੈਨੂੰ ਨੰਬਰ ਦੇਣੇ ਆ।
ਹਾਂ ਦੇ ਦਿੰਦਾ।
ਤੁਹਾਡੀ ਮੈਨੂੰ ਸ਼ਕਲਾਂ ਯਾਦ ਨੇ। ਹਾਂ, ਬੋਲ ਅੱਗੇ।
ਉਹ ਕਹਿੰਦੇ ਵੀ ਇੱਕ ਬੰਦਾ ਬਹੁਤ ਅਗਰੈਸਿਵ ਆ ਉੱਥੇ, ਵੀ ਬਹੁਤ ਜ਼ਿਆਦਾ ਹੰਗਾਮਾ ਕਰ।
ਓਕੇ, ਸੋ did ਆਈ, ਮੈਂ ਅੱਛਾ ਸਮਝ ਨਹੀਂ ਲੱਗਣੀ, ਮੈਂ ਕੋਈ ਤੋੜ ਫੋੜ, ਕੋਈ ਗਾਲ ਦੁੱਪੜ ਕੁਛ ਕੀਤਾ?
ਪੰਜਾਬੀ, ਪੰਜਾਬੀ ਹਾਂ। ਨਹੀਂ ਪਤਾ ਨਹੀਂ ਮੈਨੂੰ, ਮੈਂ ਤਾਂ ਇੱਥੇ ਸੀਗੇ, ਲੈਣ ਗਏ ਤੈਨੂੰ।
ਸੋ ਤੂੰ ਕਹਿ ਰਿਹਾ ਵੀ ਇੰਨਾ ਕੁਛ ਕੀਤਾ, ਕਾਲ ਆਈ ਤੈਨੂੰ, ਤੂੰ ਕਹਿੰਦਾ ਪਤਾ ਨਹੀਂ ਮੈਨੂੰ, ਤੇਰੇ ਘਰਦਿਆਂ ਦਾ ਪਤਾ ਨਹੀਂ ਮੈਨੂੰ।
ਹਾਂ, ਨਹੀਂ ਘਰਦਿਆਂ ਦਾ ਨਹੀਂ ਪਤਾ, ਘਰਦਿਆਂ ਦਾ ਨਹੀਂ ਪਤਾ ਸਾਨੂੰ।
ਵਾਟ ਕੀ ਕਰਨੇ ਆ ਤੂੰ ਫਿਰ?
ਹੁਣ ਮਿਲਦੇ ਆ, ਤੇਰੀ ਮੰਮੀ ਕਹਿੰਦੇ ਆਉਂਦੇ ਆ, ਆਪਾਂ ਮਿਲ ਕੇ ਗੱਲ ਕਰਦੇ ਆ ਉਹਨਾਂ ਨਾਲ। ਕੌਣ ਇਹ ਵੀਰਾ? ਤੁਸੀਂ ਬ੍ਰਦਰ ਹੋ ਬਾਈ ਇਹਦੇ?
ਸਾਲਾ ਤੁਹਾਡਾ। ਅੱਛਾ ਅੱਛਾ, ਇਹ ਜੀਜਾ ਜੀ ਨੇ ਤੁਹਾਡੇ? ਹੈਂ ਵੀਰੇ?
ਐਵੇਂ ਹੁਣ ਕੀ ਕਵਾਂ,
ਨਹੀਂ, ਜੀਜਾ ਜੀ ਨੇ ਇਹ ਤੁਹਾਡੇ?
ਬਹੁਤ ਪਿਆਰ ਕੀਤਾ ਸੀ ਇਹਨੂੰ, ਬਸ ਹੁਣ ਨਹੀਂ।
ਨਹੀਂ, ਕਾਹਤੋਂ ਨਹੀਂ? ਹੁਣ ਵੀ ਤੈਨੂੰ ਪਿਆਰ ਕਰਦੇ ਹੋਣਗੇ ਵੀਰੇ। ਕੀ ਨਾਂ ਤੁਹਾਡਾ ਵੀਰੇ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਗੁਰਜੀਤ ਵੀਰੇ, ਕਿਹੜਾ ਪਿੰਡ ਆ ਤੁਹਾਡਾ?
ਗੁਰੂ ਹਰਸਹਾਏ ਤੋਂ ਜੀ।
ਅੱਛਾ, ਤੁਸੀਂ ਗੁਰੂ ਹਰਸਹਾਏ ਤੋਂ ਹੀ ਆ।
ਹਾਂਜੀ ਹਾਂਜੀ।
ਇਹ ਵੀ ਵੀਰਾ ਗੁਰੂ ਹਰਸਹਾਏ ਤੋਂ ਹੀ ਹੈ?
ਨਹੀਂ, ਇਹ ਫਿਰੋਜ਼ਪੁਰ ਤੋਂ।
ਇਹ ਫਿਰੋਜ਼ਪੁਰ ਤੋਂ ਵੀਰਾ, ਠੀਕ ਹੈ ਠੀਕ ਹੈ। ਇਹ ਵੀਰਾ ਮਤਲਬ ਤੁਸੀਂ ਉੱਥੋਂ ਆਏ ਸੀਗੇ?
ਚੰਡੀਗੜ੍ਹ ਤੋਂ ਆਏ ਹਾਂ।
ਚੰਡੀਗੜ੍ਹ ਤੋਂ, ਠੀਕ ਹੈ। ਮੈਨੂੰ ਦੱਸਿਆ ਉਹਨਾਂ ਨੇ ਜਿਹੜੇ
ਨਹੀਂ, ਜੇਲ੍ਹ ਚੋਂ ਆਇਆ ਮੈਂ, ਤਿਹਾੜ ਜੇਲ੍ਹ ਚੋਂ। ਕਿਹੜੀ ਜੇਲ੍ਹ ਆਪਣੀ ਬੰਨੂ ਚੰਡੀਗੜ੍ਹ?
ਕਿਸੇ ਨੂੰ ਛਡਾਉਣ ਗਏ ਸੀ ਵਕੀਲ ਸਾਹਿਬ?
ਮੈਨੂੰ ਅਰੈਸਟ ਕੀਤਾ ਸੀ, ਮੈਨੂੰ ਇਲੀਗਲ ਡਿਟੇਨ ਕੀਤਾ ਹੋਇਆ ਸੀ ਸਾਰੇ ਸਿਸਟਮ ਨੇ।
ਕਿਹਨੇ?
ਤੈਨੂੰ ਪਤਾ ਨਹੀਂ?
ਕਿਉਂ?
ਪੰਜਾਬੀ ਅਖਬਾਰ ਨਹੀਂ ਪੜ੍ਹਦਾ?
ਨਹੀਂ, ਮੈਨੂੰ ਨਹੀਂ, ਮੈਂ ਨਹੀਂ ਪਤਾ।
ਇੱਕ ਐਡਵੋਕੇਟ ਬੰਦੀ ਸਿੰਘਾਂ ਦਾ ਕੇਸ ਲਾਇਆ ਜਿਹਨੇ ਪੂਰੀ ਦੁਨੀਆ ਨੂੰ ਬਚਾ ਰਿਹਾ, ਔਨ ਰਿਕਾਰਡ ਆ, ਠੀਕ ਹੈ?
ਹਾਂ,
ਤੇ ਉਹਨਾਂ ਨੇ ਮੇਰੇ ਤੇ ਹੀ ਪਰਚਾ ਪਾਤਾ, ਪੂਰੀ ਬਾਰ ਨੇ ਮੇਰੇ ਤੇ ਅਟੈਕ ਕੀਤਾ, ਵੀਡੀਓ ਆ, ਦਮਾਲੇ ਸਜਾਏ ਹੋਏ ਅਸੀਂ। ਸਾਡੀ ਤਾਂ ਸ਼ਰਮ ਕੋਈ ਨਾ ਕਰਦੇ। ਉਹ ਦਸ਼ਮੇਸ਼ ਪਿਤਾ ਨੇ ਜਿਹੜੀ ਦਾਤ ਬਖਸ਼ੀ ਸੀ, ਸ਼ਹੀਦੀ ਬੁੰਗਾ ਸਜਿਆ ਸੀ, ਉਹਦੀ ਤਾਂ ਸ਼ਰਮ ਕਰਦੇ।
ਨਹੀਂ, ਕਿਹਨੇ ਮਾਰਿਆ?
And after that, all this bloody system they are doing with me. You will ask, I'm going to dead, my lords, my people, I loved you very much, but there is no one to understand me. Ask.
ਪਰਨਾ ਮੰਗਾ ਕੇ ਫਿਰ।
ਪਰਨਾ ਮੈਨੂੰ ਲੋੜ ਨਹੀਂ। Okay, it's my freedom, ਮੈਂ ਜਿਵੇਂ ਮਰਜ਼ੀ ਰਵਾਂ। ਜੇ ਧੱਕਾ ਕਰੇਗਾ, ਧੱਕੇ ਨਾਲ ਕਿਸੇ ਨੂੰ ਸਿੱਖ ਨਹੀਂ ਬਣਾ ਸਕਦੇ।
ਨਹੀਂ ਵੀਰੇ, ਮੈਂ ਨਹੀਂ।
ਜੇ ਕਰੇਗਾ ਤਾਂ ਗੁਰੂ ਕਹਿੰਦੇ ਤੇਰੇ ਤੇ ਔਰੰਗਜ਼ੇਬ 'ਚ ਕੋਈ ਫਰਕ ਨਹੀਂ ਕਾਕਾ। ਕਿਸੇ ਨੂੰ ਧੱਕੇ ਨਾਲ ਧਰਮ ਨਹੀਂ ਬਣਾਈਦਾ।
ਠੀਕ ਹੈ ਵੀਰੇ, ਠੀਕ ਹੈ ਬਾਈ, ਠੀਕ ਠੀਕ।
ਹਾਂ,
ਮੈਨੂੰ ਸੱਚੀ ਨਹੀਂ ਸੀ ਪਤਾ ਵੀਰੇ ਤੇਰੇ ਬਾਰੇ, ਮੈਂ ਜਾਣ ਕੇ ਨਹੀਂ ਕਰਦਾ ਨਾ, ਮੈਂ ਚੈੱਕ ਕਰ ਲੈਂਦਾ।
ਪਹਿਲਾਂ ਅਖਬਾਰ 'ਚ ਖਬਰ ਪੜ੍ਹ, ਹਾਈ ਕੋਰਟ 'ਚ ਕੀ ਹੋਇਆ ਮੇਰੇ ਨਾਲ। ਮੈਂ ਜੇਲ੍ਹ ਚੋਂ ਬਾਹਰ ਆਇਆ।
ਓਕੇ,
ਹਾਂ, ਮੇਰੇ ਨਾਲ ਕੀ ਕੀ ਹੋਇਆ, ਮੇਰੀ ਦਾੜੀ ਪੱਟੀ ਮੇਰੀ।
ਇਹ ਤਾਂ ਗਲਤ ਕੀਤਾ ਸੋਸ਼ਲ ਮੀਡੀਆ ਤੇ, ਅਸੀਂ ਵੀ ਇਸ ਗੱਲ ਦਾ ਵਿਰੋਧ ਕਰਦੇ ਹਾਂ। ਦੇਖੋ, ਇੱਕ ਗੁਰਸਿੱਖ ਬੰਦਾ ਅੱਜ ਬਿਨਾਂ ਦਸਤਾਰ ਤੋਂ ਖੜਾ, ਦਸਤਾਰ ਵੀ ਲਾਹ ਲਈ ਔਰ ਇਹਦੀ ਦਾੜੀ ਪੱਟੀ ਔਰ ਦਸਤਾਰ ਬੰਨੀ ਹੋਈ, ਦਮਾਲਾ ਸਜਾਇਆ ਹੋਇਆ। ਇਸ ਬੰਦੇ ਨੂੰ ਜੇ ਗਲਤ ਕੀਤਾ, ਕਿਸੇ ਨੇ ਹੱਥ ਚੱਕਿਆ, ਤਾਂ ਇਹ ਬਿਲਕੁਲ ਸਿੱਖ ਸੰਗਤਾਂ ਨੂੰ ਵੀ ਇਹਦੇ ਤੇ ਮੰਨ ਲਓ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਸਮੱਸਿਆ ਕਿਸੇ ਨਾਲ ਵੀ ਹੋ ਸਕਦੀ ਹੈ, ਕਿਤੇ ਵੀ ਹੋ ਸਕਦੀ ਹੈ, ਪਰ ਜਿਹੜਾ ਦਮਾਲਾ ਸਜਾਇਆ ਸਿਰ ਤੇ, ਗੁਰੂ ਦਾ ਤਾਜ ਆ, ਜਦੋਂ ਉਹ ਬੰਨਿਆ ਹੋਇਆ ਬੰਦੇ ਦੇ ਸਿਰ ਤੇ, ਫਿਰ ਬੰਦੇ ਦੀ ਦਾੜੀ ਨੂੰ ਹੱਥ ਨਹੀਂ ਪਾ ਸਕਦਾ ਕੋਈ। ਇਹ ਬਿਲਕੁਲ ਗਲਤ ਆ ਔਰ ਇਸ ਚੀਜ਼ ਦਾ ਅਸੀਂ ਵੀ ਕੰਡੈਮ ਕਰਦੇ ਹਾਂ, ਵਿਰੋਧ ਕਰਦੇ ਹਾਂ ਇਹਨਾਂ ਚੀਜ਼ਾਂ ਦਾ।
ਨੈਕਸਟ ਡੇਟ ਆਪਣੀ ਬੰਦੀ ਸਿੰਘਾਂ ਵਾਲੀ 29 ਤਰੀਕ ਆ ਤੇ ਜੱਜ ਨੇ, ਚੀਫ ਜਸਟਿਸ ਨੇ 22 ਤਰੀਕ ਨੂੰ, ਜਿੱਦਣ India and Punjab both appeared in that case, lots of cases, agriculture land ਨੂੰ। Wait, don't come, come. If anyone wanna listen, talk to me now. If any genuine person, yes, come to me, bro, on record. Yes, I really wanna talk. I don't wanna waste time for these people. Lots of work, my brothers and sisters. ਸੰਤ ਜਨਾ ਕੇ ਹਿਰਦੇ ਸਭ ਧਰਮ। ਮਹਾਰਾਜ ਡੈਫੀਨੇਸ਼ਨ ਦਿੰਦੇ ਆ ਗੁਰਮੁਖ ਦੀ, ਸੰਤ ਦੀ। My son, Sant is that person who has all religions in his heart.
ਸਤਿ ਸ਼੍ਰੀ ਅਕਾਲ ਮਾਂ, ਹੋਰ ਠੀਕ ਠਾਕ ਹੋ ਮਾਂ? ਨਾ ਰੋ ਨਾ ਮਾਂ, ਕੋਈ ਰੋ ਰੋ ਨਾ ਮੇਰੀ ਮਾਂ।
ਬਸ ਇਹਨੂੰ ਠੀਕ ਬਚਾ ਲਓ।
ਕੋਈ ਗੁਰੂ ਸਾਹਿਬ ਕਿਰਪਾ ਕਰਨਗੇ, ਗੁਰੂ ਸਾਹਿਬ ਕਿਰਪਾ ਕਰਨਗੇ।
ਮੇਰੀ ਮਾਂ ਨੂੰ ਪਤਾ ਹੈ ਬੰਦੀ ਸਿੰਘਾਂ ਦਾ ਕੇਸ ਲੱਗਿਆ, ਉਹਨਾਂ ਨੇ ਮੈਨੂੰ ਸਾਰਾ ਸਾਰਾ ਕੁਝ
ਮੈਂ ਬਹੁਤ ਗੇੜੇ ਲਾਏ ਆ ਇੱਥੇ, ਬਹੁਤ ਗੇੜੇ ਲਾਏ ਆ।
ਕੋਈ ਨਾ ਮਾਂ, ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ ਮਾਂ, ਬਿਲਕੁਲ ਫਿਕਰ ਨਾ ਕਰ ਮੇਰੀ ਮਾਂ ਬਣ, ਅਸੀਂ ਤੇਰੇ ਪੁੱਤ ਆ, ਜਿਵੇਂ ਇਹ ਪੁੱਤ ਆ ਤੇਰਾ, ਅਸੀਂ ਵੀ ਉਵੇਂ ਤੇਰੇ ਪੁੱਤ ਆ।
ਰਿਕਾਰਡ ਤੇ ਆ। ਤੇ ਮੇਰੀ ਮਾਂ ਦੇਖੋ ਕੀ ਕਰ ਰਹੀ ਹੈ। ਨਹੀਂ, ਮੈਂ ਪੁੱਤ ਨਹੀਂ ਹੋਣਾ।
And all going to helping this system, helping this system. Okay, yeah.
ਆਹ ਤਾਂ ਬਹੁਤ ਮਾੜੀ ਗੱਲ ਕੀਤੀ ਹੈ, ਘਟੀਆ ਗੱਲ ਕੀਤੀ ਹੈ।
And my mom is this member by after that. ਪਿੱਛੇ ਰੱਖੀ ਇਹਨੂੰ, ਪਿੱਛੇ ਰੱਖ ਇਹਨੂੰ, ਧੱਕਾ ਨਾ, ਪਿੱਛੇ
ਬੰਨ ਲਾ, ਆਪੇ ਬੰਨ ਲਾ, ਦੂਰੀ ਹੈ, ਦੂਰੀ ਹੈ।
ਸਨੀ।
ਰੱਖ।
ਰੱਖਦਾ ਨਹੀਂ ਮੈਂ, ਫੜਾਉਂਦਾ ਨਹੀਂ ਤੈਨੂੰ।
ਮੈਂ ਹੁਣ ਸੰਗਤ ਜੀ ਧੱਕੇ ਨਾਲ ਰਖਾ ਰਿਹਾ, ਹੁਣ ਮੈਂ ਕਿਸੇ ਨੂੰ ਪ੍ਰੂਵ ਨਹੀਂ ਕਰਨਾ, ਮੈਂ ਐਂ ਹੀ ਰਹਿਣਾ।
ਆ ਫੜ ਲਾ, ਆਪੇ ਆਪੇ ਬੰਨ ਲਾ, ਅਸੀਂ ਨਹੀਂ ਦਿੰਦੇ ਅਸੀਂ।
ਪਿੱਛੇ ਰੱਖ। ਨਹੀਂ, ਮੈਨੂੰ ਲੋੜ ਨਹੀਂ, ਮੈਨੂੰ ਨਫ਼ਰਤ ਹੋ ਗਈ, ਮੈਨੂੰ ਨਫ਼ਰਤ ਹੋ ਗਈ।
ਨਾ ਨਾ ਕਹਿ, ਨਹੀਂ ਨਹੀਂ, ਗੁਰੂ ਦੀ ਪਗੜੀ ਨੂੰ ਨਹੀਂ ਕਹਿਣਾ,
ਨਹੀਂ ਪੁੱਤ, ਗੁਰੂ ਤੇ ਗੁਰੂ ਦੇ ਨਹੀਂ
ਅੱਛਾ, ਤੁਸੀਂ ਗੁਰੂ ਦੀਆਂ
ਗੁਰੂ ਦੀ ਪੱਗ ਨੂੰ,
ਚਲੋ।
ਪਗੜੀਆਂ ਸਿਆ ਕੇ ਚੰਗਾ ਕਰ ਰਹੇ, ਸੰਗਤ ਨੂੰ ਜਵਾਬ ਦੇਣਾ ਤੁਸੀਂ।
ਨਹੀਂ ਪੁੱਤ।
ਗੁਰੂ ਦੀ ਪੱਗ ਹੈ ਬਾਈ, ਇਹਨੂੰ ਨਾ ਮਨਾ ਕਰ।
ਤੇ ਸੰਗਤ ਜੀ ਮੈਂ ਚੁੱਪ ਚੁੱਪ ਕਰ, ਇੱਕ ਮਿੰਟ ਗੱਲ ਕਰ ਲੈਂਦੇ, ਇੱਕ ਮਿੰਟ ਗੱਲ ਕਰ ਲੈਂਦੇ ਯਾਰ, ਉਹ ਗੱਲ ਕਰ ਲੈਂਦੇ।
ਸਿਰ ਤੇ ਬੰਨ ਲਾ, ਸਿਰ ਤੇ ਬੰਨ ਲਾ, ਸਿਰ ਤੇ ਬੰਨ ਲਾ, ਕਰ ਲਾ ਗੱਲ,
ਤੂੰ ਆਪਦੇ ਬੰਨ, ਮੈਨੂੰ ਨਾ ਸਿਖਾ ਵਾਹ, ਮੈਨੂੰ ਲੋੜ ਨਹੀਂ ਬੰਨਣ ਦੀ।
ਚਲ ਸਨੀ, ਸਨੀ ਪੁੱਤ, ਨਾ ਵੱਡੇ ਆ ਪੁੱਤ, ਇਹਨਾਂ ਨੂੰ ਨਹੀਂ ਕੁਛ ਵੀ ਕਹਿਣਾ ਪਰ ਨਾ ਪੁੱਤ।
ਇਹ ਕੀ ਕਰ ਰਿਹਾ ਯਾਰ ਇਹ ਸਾਰੇ ਮੇਰੇ ਨਾਲ?
ਬੰਨ ਲਾ ਬਾਈ, ਬੰਨ।
Let's wait for what is happening in court. Is it justice? Then after exit courtroom, ਇੱਕ ਨੰਬਰ ਵੀਡੀਓ ਮੰਗਾਓ। All the bar attacked on me. Then I was sitting on ਇੱਕ number gate. Police arrested me from that place. ਕੋਈ ਹਾਈ ਕੋਰਟ ਦਾ ਬੰਦਾ ਨਹੀਂ ਆਇਆ ਕਿ ਵਕੀਲ ਸਾਹਿਬ ਦੇ ਇਕੱਲੇ ਗਲ ਕਿਉਂ ਪੈ ਰਹੇ ਆ ਪੂਰੀ ਬਾਰ? ਵਾਈ ਕਦੇ ਬਾਰ ਨਾਲ ਰੋਲਾ ਨਹੀਂ, ਕਿਸੇ ਨਾਲ ਕੋਈ ਐਲੀਗੇਸ਼ਨ ਨਹੀਂ, ਕੋਈ ਪਰਚਾ ਨਹੀਂ ਇਸ ਬੱਚੇ ਦੇ। ਇਹ ਪਾਠ ਹੀ ਕਰਦਾ ਰਹਿੰਦਾ ਸਾਰਾ ਦਿਨ, ਤੁਹਾਡੇ ਨਹੀਂ ਪਾਠ ਕਰਦਾ ਸਾਰੇ ਦਿਨ। ਤੇ ਤੁਸੀਂ ਇਹਨੂੰ ਡਿਟੇਨ ਕਰ ਲਿਆ। ਉੱਥੋਂ ਪੁਲਿਸ ਵਾਲਿਆਂ ਨੇ ਚੱਕਿਆ ਮੈਨੂੰ, ਥਾਣੇ ਲੈ ਗਏ। ਮੈਂ ਫੋਨ ਕੀਤਾ, ਇਹ ਮੈਂ ਕੈਮਰਾ ਮਾਰੀ ਮਾੜਾ ਜਿਹਾ ਕਰੀ ਹੁਣ ਇੱਧਰ ਨੂੰ। ਇਹ ਕਹਿੰਦੀ ਮੇਰੀ ਮਾਂ ਹੈ। ਤੇ ਮੈਂ ਇਹਨੂੰ ਫੋਨ ਕੀਤਾ, ਮੈਂ ਕਿਹਾ ਮਾਂ ਘਬਰਾਈ ਨਾ, ਮੇਰਾ ਇਮਤਿਹਾਨ ਦਾ ਵੇਲਾ ਹੈ, ਮੈਨੂੰ ਪੋਟਾ ਪੋਟਾ ਕੱਟਿਆ ਜਾਵੇ, ਤੂੰ ਝੁਕੀ ਨਾ ਕਿਸੇ ਅੱਗੇ। ਚਲੋ ਜੀ, ਮੈਂ ਗੱਲ ਕਰ ਲਈ। ਥਾਣੇ ਗਏ, ਉਹਨਾਂ ਨੇ ਜੋ ਕੀਤਾ ਮੇਰੇ ਨਾਲ ਨਾ, ਉਸ ਤੋਂ ਬਾਅਦ ਮੈਨੂੰ ਜੇਲ੍ਹ ਭੇਜਿਆ।
ਨਹੀਂ ਤੇਰੇ ਮਾਰਿਆ ਵੀਰੇ ਉਹਨਾਂ ਨੇ, ਕੁੱਟਿਆ ਤੈਨੂੰ ਉੱਥੇ ਥਾਣੇ?
ਕਿਹੜੀ ਜੇਲ੍ਹ? ਇੱਕ ਮਿੰਟ,
ਹੈਂ?
ਇਹ ਹੁਣ ਤੂੰ ਦੱਸੀ ਇੱਥੇ ਤੂੰ ਮੇਰੇ ਨਾਲ ਕੀ ਕਰੇਂਗਾ, don't worry. ਤੇ ਉਹਨਾਂ ਨੇ ਬਸ ਕੋਈ ਗੱਲ ਨਹੀਂ, ਮੈਨੂੰ ਪਤਾ ਕਿ ਇਹਨੇ ਸੁਣਨਾ ਨਹੀਂ, ਕੁਛ ਨਹੀਂ ਹੋਣਾ। ਅਸੀਂ ਖਾਲਸੇ ਆਨੇ ਰਹਿੰਦੇ ਹਾਂ, ਮਰਦੇ ਰਹਿੰਦੇ ਹਾਂ ਤੁਹਾਡੇ ਵਾਸਤੇ, ਤੁਸੀਂ ਪੁੱਛਣਾ ਥੋੜਾ। ਤੇ ਕਿਤੇ 307 ਚ ਕਿਤੇ ਦੋ ਬੰਦੇ ਆਦੇ ਝੂਠਾ ਇਸ ਬੱਚੇ ਦੇ, ਇਹ ਸਾਡੇ ਵੱਡੇ ਵੀਰ ਤੇ ਇਹ ਪੈਸੇ ਨਹੀਂ ਲੈਂਦਾ ਕਿਸੇ ਤੋਂ। ਉਸ ਤੋਂ ਬਾਅਦ ਮੈਨੂੰ ਵੀਸੀ ਵਿੱਚ ਬੋਲਣ ਨਹੀਂ ਦਿੱਤਾ ਗਿਆ। ਐ ਨਹੀਂ ਰੋਈਦਾ ਹੁੰਦਾ ਕਮਲੀਏ, ਤੂੰ ਤਾਂ ਜਿਉਂਦੇ ਜੀ ਮਾਰਤਾ, ਇਹਨਾਂ ਨੇ ਤਾਂ ਕਰਨਾ ਹੀ ਸੀ, ਤੂੰ ਤਾਂ ਮਾਂ ਸੀ। ਮੈਨੂੰ ਗੁਰੂ ਸਾਹਿਬ ਕਹਿੰਦੇ ਓਏ ਗੁਜਰੀਆ ਕੁਛ ਨਾ ਕਹੀਂ। ਮੈਂ ਕਿਹਾ ਤੇ ਉੱਥੇ ਜੇਲ੍ਹ 'ਚ ਮੈਨੂੰ ਇੰਨਾ ਪਿਆਰ ਮਿਲਿਆ ਨਾ। ਅੱਛਾ, ਤੂੰ ਲੈ ਕੇ ਆਈ ਹੈ, ਮੇਰਾ ਕਸੂਰ ਕੀ ਹੈ ਮਾਂ?
ਮੈਂ ਮੇਰੇ ਕੋਲ ਕੋਈ ਨਹੀਂ ਮੈਨ ਪਾਵਰ ਨਹੀਂ ਸੀ।
ਅੱਛਾ, ਇੱਕ ਮਿੰਟ, ਇੱਕ ਮਾਂ ਵੱਲ ਕਰਿਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਂ ਕਹਿੰਦੀ ਸੀ ਤੂੰ ਕੱਲ ਦਾ ਤੂੰ ਦੋ ਤਿੰਨ ਤੂੰ ਠੀਕ ਆ, ਘਰੋਂ ਠੀਕ ਗਿਆ ਬਿਲਕੁਲ।
ਕੀ ਕੀਤਾ ਮੰਮੀ ਮੈਂ? ਅੱਛਾ
ਤੂੰ ਆਪਣੇ ਪੁੱਤ ਕੇਸ ਵਾਸਤੇ ਗਿਆ।
ਅੱਛਾ,
ਤੂੰ ਮੈਨੂੰ ਫੋਨ ਕੀਤਾ, ਮੇਰਾ ਕੇਸ ਲੱਗ ਗਿਆ, ਮੈਂ ਬੜੀ ਖੁਸ਼ ਹੋਈ, ਠੀਕ ਹੈ ਨਾ?
ਹਾਂ।
ਤੂੰ ਕਿਹਾ ਮੈਂ ਵਾਪਸ ਆ ਰਿਹਾ। ਉਦੋਂ ਬਾਅਦ ਤੇਰੇ ਨਾਲ ਇਹ ਗੱਲ ਹੋ ਗਈ, ਤੂੰ ਠੀਕ ਠੀਕ ਹੈ ਨਾ? ਮੈਨੂੰ ਉਦੋਂ ਬਾਅਦ 'ਚ ਤੇਰੇ ਨਾਲ ਉੱਥੇ ਹੋਇਆ।
ਉਸ ਤੋਂ ਬਾਅਦ ਕੀ ਕੀ ਹੋਇਆ ਮੇਰੇ ਨਾਲ? ਮੈਂ ਥਾਣੇ ਰਿਹਾ, ਫਿਰ ਮੈਂ ਮੰਮੀ ਤੂੰ ਬੋਲ ਨਾ। ਹੁਣ ਮੈਂ ਥਾਣੇ ਗਿਆ, ਫਿਰ ਮੈਂ ਜੇਲ੍ਹ ਗਿਆ, ਤੈਨੂੰ ਪਤਾ ਨਾ ਮੇਰਾ ਬੱਚੇ ਨਾਲ ਧੱਕਾ ਹੋਇਆ ਤੇ ਤੂੰ ਮੈਨੂੰ ਹੀ ਸਸਟੇਨ ਕਰ ਰਹੀ।
ਆ ਮੈਂ ਉੱਥੇ ਤੁਰੀ ਫਿਰਦੀ ਆ। ਨਹੀਂ ਨਹੀਂ ਨਹੀਂ, ਮੈਂ ਸਿਰਫ ਇਸ ਕਹਿੰਦੀ ਆ
ਮੰਮੀ, ਗੱਲ ਤਾਂ ਜਵਾਬ ਸੰਗਤ ਨੂੰ ਜਵਾਬ ਦੇਈ, ਸੰਗਤ ਨੂੰ ਜਵਾਬ ਦੇ। ਇਹ ਗੱਲ ਉਹ ਆ ਜਦੋਂ ਇੱਕ ਛੋਟਾ ਬੱਚਾ ਸ਼ਹੀਦ ਹੁੰਦਾ ਨਾ, ਇੱਕ ਮਿੰਟ, ਉਹ ਸ਼ਹੀਦੀਆਂ ਮੰਨਦਾ ਤੇ ਉਹ ਐਂ ਬੈਠਾ ਹੁੰਦਾ, ਮੁਗਲ ਕਹਿੰਦੇ ਇਹਨੂੰ, ਮਾਂ ਦੀ ਮਾਂ ਆਂਦੀ ਆ, ਨਹੀਂ ਮੇਰੇ ਪੁੱਤ ਨੂੰ ਛੱਡ ਦੇ, ਮੇਰੇ ਪੁੱਤ ਨੂੰ।
ਮੈਂ।
ਉਹ ਕਹਿੰਦਾ ਤੂੰ ਮੇਰੀ ਮਾਂ ਹੀ ਨਹੀਂ। ਚੱਲੀਏ ਅੰਦਰ, ਅੰਦਰ ਕਿੱਥੇ ਮਾਰਨਾ ਮੈਨੂੰ, ਚੱਲੀਏ ਚਲੋ।
ਆ ਜਾ, ਆ ਜਾ।
ਮੇਰਾ ਵਿਆਹ ਹੋਣਾ ਜੀ, ਤਗੜਾ ਰਹੀਂ
ਠੀਕ ਹੈ ਵੀਰੇ, ਠੀਕ ਹੈ। ਅੰਦਰ ਲੰਗਰ ਚੱਲਦਾ, ਸਿਰ ਢੱਕ ਲਾ। ਲੰਗਰ ਚੱਲਦਾ ਅੰਦਰ, ਸਿਰ ਢੱਕ ਲਾ।
ਨਾ ਚਲਾਓ, ਮੈਂ ਲੰਗਰ ਖਾਂਦਾ ਨਹੀਂ ਤੇ ਮੈਂ ਨਹੀਂ ਜਾਣਾ ਕਿਤੇ ਯਾਰ ਲੰਗਰ ਲੂੰਗਰ ਚ ਗੁਰਦੁਆਰੇ ਮੈਂ ਕਿਤੇ ਨਹੀਂ ਜਾਣਾ, ਤੁਸੀਂ ਕਰੋ।
ਨਹੀਂ, ਤੂੰ ਨਹੀਂ ਖਾਣਾ, ਦੂਜੀ ਸੰਗਤ ਖਾ ਰਹੇ।
ਪੜ ਪੜ ਗੱਡੀ ਲੱਦੀਏ, ਪੜ ਪੜ ਗੱਡੀ ਲੱਦੀਏ। ਜੇ ਗੁਰੂ ਸਾਹਿਬ ਦੀ ਇੰਨੀ ਫਿਕਰ ਆ ਤਾਂ ਜੋ ਕਹਿ ਰਿਹਾ ਉਹ ਕਮਾਓ, ਨਹੀਂ ਤਾਂ ਪੜ ਪੜ ਗੱਡੀ ਲੱਦੀਏ, ਲੱਖ ਸਿਆਣਪਾਂ ਇੱਕ ਨਾ ਚੱਲੇ ਨਾਲ।
ਇੱਕ ਨਾ ਆਪਣੇ ਕੋਲੇ ਅੰਦਰ 800 ਬੰਦਾ ਵੀਰੇ, ਆਪਾਂ ਸੇਵਾ ਕਰਦੇ ਹਾਂ ਜਿਹੜੇ।
ਮੈਂ ਕੋਈ ਸੇਵਾ ਨਹੀਂ ਕਰਨੀ, ਤੁਸੀਂ ਕਰੋ, ਤੁਸੀਂ ਆਪਦਾ ਜੀਵਨ ਬਣਾਓ, ਸਾਨੂੰ ਨਾ ਪੁੱਛੋ।
ਗੱਲ ਤਾਂ ਸੁਣ ਲਾ ਗੱਲ, ਫਿਰ ਤੂੰ ਹੁਣ ਸੁਣਨ ਨੂੰ ਵੀ ਤਿਆਰ ਨਹੀਂ।
ਮੈਂ ਕੁਝ ਨਹੀਂ ਸੁਣਨਾ, ਮੈਂ ਕੁਝ ਨਹੀਂ ਸੁਣਨਾ ਚਾਹੁੰਦਾ, ਨਾ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਕਰਨਾ ਚਾਹੁੰਦਾ ਹੀ ਨਹੀਂ, ਤੁਹਾਡੀ ਸ਼ਕਲ ਨਹੀਂ ਦੇਖਣਾ ਚਾਹੁੰਦਾ ਮੈਂ।
ਤੂੰ ਗੱਲ ਤਾਂ ਸੁਣ। ਚੱਲ ਨਾ ਦੇਖ ਸ਼ਕਲ, ਗੱਲ।
ਇਹਨੂੰ ਮੇਰੇ ਨਾਲ ਨਾ ਹੋ, ਰੱਬ ਨਾਲ ਹੋ, ਉਹੀ ਬਚਾ ਸਕਦਾ ਤੁਹਾਨੂੰ ਸਾਰਿਆਂ ਨੂੰ।
ਰੱਬ ਹੀ ਆ, ਤੂੰ ਰੱਬ ਹੀ ਆ ਮੇਰਾ ਭਰਾ।
ਨਹੀਂ, ਮੈਂ ਰੱਬ ਨਹੀਂ, ਅਸੀਂ ਤਾਂ ਕੀੜੇ ਆ। ਕੀੜਾ ਥਾਪ ਦੇਵੇ ਪਾਤਸ਼ਾਹੀ ਲਸ਼ਕਰ ਕਰੇ ਸਵਾ। ਕੀੜਾ ਕੀੜਾ ਥਾਪ ਦੇਵੇ ਪਾਸੇ, ਇਹਨੂੰ ਪਾਸੇ ਦੀ ਲੋੜ ਨਹੀਂ ਸੀ।
ਚੱਲ ਸਿਰ ਤਾਂ ਢੱਕ ਲਾ ਫਿਰ, ਸਿਰ ਤਾਂ ਢੱਕ ਲਾ।
ਉਹ ਬਸ ਨਹੀਂ ਬੋਲਣਾ, ਨਹੀਂ ਬੋਲਣਾ ਬੰਦਿਆਂ ਨੂੰ।
ਹੁਣ ਅੰਦਰ ਮਰੀਜ਼ ਆ, ਰੌਲਾ ਨਾ ਪਾਈ। ਅੱਛਾ,
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਠੀਕ ਕਰੇ, ਚੜ੍ਹਦੀ ਕਲਾ ਕਰੇ।
ਪਾਣੀ ਪੀ ਲੈ ਵੀਰੇ, ਪਾਣੀ ਪੀ ਲੈ, ਪੀ ਲੈ ਘੁੱਟ ਕੇ ਪੀ ਲੈ ਮੇਰਾ ਵੀਰ ਬਣ, ਘੁੱਟ ਕੇ ਪੀ ਲੈ ਪਾਣੀ, ਆਪੇ ਹੀ ਫੜ ਲੈ। ਪੀ ਲੈ ਪਾਣੀ ਬਾਈ ਬਣ, ਪੀ ਲੈ ਘੁੱਟ ਕੇ ਪਾਣੀ, ਪੀ ਲੈ, ਪੀ ਲੈ ਘੁੱਟ ਕੇ ਪਾਣੀ, ਪੀ ਲੈ ਭਰਾ ਬਣ ਕੇ ਪੀ ਲੈ, ਛੋਟਾ ਭਰਾ ਬਣ ਕੇ ਪੀ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਉਹੀ ਐਡਵੋਕੇਟ ਆ ਜਿਹਦਾ ਹਾਈ ਕੋਰਟ ਦੇ ਵਿੱਚ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਕੁੱਟਮਾਰ ਹੋਈ ਇਹਦੇ ਨਾਲ ਬਾਰ ਦੇ ਵਿੱਚ, ਔਰ ਇਹ ਗੁਰੂ ਦਾ ਦਮਾਲਾ ਸਜਾਇਆ ਗੁਰਸਿੱਖ ਵੀਰ ਉੱਥੇ ਜਦੋਂ ਗਿਆ, ਅੱਗੇ ਵੀ ਅਕਸਰ ਇਹ ਹਾਈ ਕੋਰਟ ਜਾਂਦਾ, ਉੱਥੇ ਨੇ ਕਾਫੀ ਸਾਰੀਆਂ ਜਨਹਿਤ ਦੇ ਵਿੱਚ PR ਪਾਈਆਂ ਹੋਈਆਂ। ਇਹਨੇ ਵੀਰ ਨੇ ਕੱਲ ਵੀ ਜਾ ਕੇ, ਕੁਝ ਦਿਨ ਪਰਸੋਂ ਚੌਥੇ ਦੀ ਗੱਲ ਆ, ਸੌਰੀ ਪਰਸੋਂ ਦੀ ਗੱਲ ਆ, ਇਹਨੇ ਉੱਥੇ ਜਾ ਕੇ ਕੋਈ ਗੱਲ ਕੀਤੀ, ਕੋਈ ਕੋਰਟ 'ਚ ਕੇਸ ਸੀ ਜਾਂ ਕੋਈ ਬਹਿਸ ਸੀ, ਪਤਾ ਨਹੀਂ ਕੀ ਗੱਲ ਹੋਈ, ਕਿਸ ਮੁੱਦੇ ਦੇ ਉੱਤੇ ਇੰਨੀ ਬਹਿਸਬਾਜ਼ੀ ਹੋ ਗਈ, ਕੁੱਟਮਾਰ ਤੇ ਉਤਰੇ ਲੋਕ ਔਰ ਇਹਨੂੰ ਕੁੱਟਿਆ, ਕੁੱਟ ਕੇ ਥਾਣੇ ਫੜਾਤਾ। ਪੁਲਿਸ ਨੇ ਇਹਨੂੰ ਜੇਲ੍ਹ ਭੇਜਤਾ। ਹੁਣ ਇਹਦੇ ਮੰਮੀ ਜੇਲ੍ਹ ਤੋਂ ਇਹਦੇ ਜੀਜਾ ਜੀ ਲੈ ਕੇ ਛੁਡਾ ਕੇ ਇਹਨੂੰ ਜ਼ਮਾਨਤ ਕਰਾ ਕੇ ਇੱਥੇ ਲੈ ਕੇ ਆਏ। ਉਹਨੇ ਘਰੋਂ ਚੰਗਾ ਭਲਾ ਗਿਆ ਸੀ, ਪਰ ਘਰੋਂ ਚੰਗੇ ਭਲੇ ਜਾਣ ਤੋਂ ਬਾਅਦ ਉੱਥੇ ਜਿਹੜਾ ਇਹਦੇ ਨਾਲ ਕੁੱਟਮਾਰ ਹੋਈ, ਉਹਦੇ ਨਾਲ ਇੰਨਾ ਕੁ ਜ਼ਿਆਦਾ ਅਪਸੈਟ ਹੋ ਗਿਆ, ਇੰਨਾ ਕੁ ਜ਼ਿਆਦਾ ਅਗਰੈਸਿਵ ਹੋ ਗਿਆ, ਇੰਨਾ ਕੁ ਜ਼ਿਆਦਾ ਡਿਸਟਰਬ ਹੋ ਗਿਆ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਮੈਂ ਕਰਨਾ ਕੀ, ਮੇਰੇ ਮੂਹਰੇ ਮਾਂ ਵਾ ਮੇਰੀ ਜਾਂ ਮੇਰੇ ਮੂਹਰੇ ਭਰਾ, ਕੋਈ ਸਮਝ ਨਹੀਂ ਆਉਂਦਾ। ਇੱਥੇ ਹੁਣ ਲੁਧਿਆਣੇ ਫਿਰੋਜ਼ਪੁਰ ਰੋਡ ਤੇ ਆ ਕੇ, ਚੁੰਗੀ ਤੇ ਆ ਕੇ ਗੱਡੀ 'ਚ ਉਤਰ ਗਿਆ। ਬੜੀ ਮੁਸ਼ਕਲ ਨਾਲ ਸਾਡੇ ਟੀਮ ਮੈਂਬਰ ਜਾ ਕੇ ਉੱਥੋਂ ਕਾਬੂ ਕਰਕੇ ਲੈ ਕੇ ਆਏ ਨੇ ਇੱਥੇ। ਮਤਲਬ ਸਿਸਟਮ ਸਾਨੂੰ ਕਿਸੇ ਵੀ ਤਰੀਕੇ ਬਰਦਾਸ਼ਤ ਨਹੀਂ ਕਰਦਾ ਜੇ ਅਸੀਂ ਥੋੜਾ ਜਿਹਾ ਵੀ ਸਿਸਟਮ ਦੇ ਖਿਲਾਫ ਹੁੰਨੇ ਆ। ਇਹ ਵੀਰੇ ਨੇ ਸਿਸਟਮ ਦੇ ਖਿਲਾਫ ਹੋ ਕੇ ਉਹਨਾਂ ਲੋਕਾਂ ਲਈ ਆਵਾਜ਼ ਉਠਾਈ, ਜਿਵੇਂ ਕਿ ਬੰਦੀ ਸਿੰਘ ਨੇ ਸਾਡੇ, ਜਿਵੇਂ ਕਿ ਹੜ੍ਹ ਪੀੜਤ ਪਰਿਵਾਰ ਨੇ, ਹੋਰ ਬਹੁਤ ਸਾਰੀਆਂ ਇਹ ਵੀਰ ਐਕਟੀਵਿਟੀ ਕਰਦਾ ਰਹਿੰਦਾ, ਕਿਉਂਕਿ ਹਾਈ ਕੋਰਟ ਦਾ ਵਕੀਲ ਆ। ਜਿੰਨੀ ਇਹ ਵੀਰ ਤੋਂ ਹੁੰਦੀ ਆ, ਉਸ ਹਿਸਾਬ ਨਾਲ ਇਹ ਸੇਵਾ ਕਰ ਰਿਹਾ ਆਪਦੀ ਤਰੀਕੇ ਨਾਲ ਲੋਕਾਂ ਦੀ। ਪਰ ਇਹਨੂੰ ਮਿਲਿਆ ਕੀ ਆ? ਜੇਲ੍ਹ, ਕੁੱਟ ਕੁਟਾਪਾ। ਲੋਕਾਂ ਨੇ, ਪੜ੍ਹੇ ਲਿਖੇ ਵਕੀਲ, ਹਾਈ ਕੋਰਟ ਦੇ ਜ਼ਿੰਮੇਵਾਰ ਵਕੀਲਾਂ ਨੇ ਇਹਨੂੰ ਉੱਥੇ ਬਾਹਰ ਦੇ ਬਾਹਰ ਕੁੱਟ-ਕੁੱਟ ਕੇ ਬਾਹਰ ਕੱਢਿਆ। ਦਮਾਲਾ ਸਜਿਆ ਹੋਇਆ, ਇਹ ਬੰਦੇ ਦੇ ਉੱਤੇ ਹੱਥ ਚੱਕਿਆ ਜਾਂਦਾ ਔਰ ਉੱਪਰੋਂ ਪੁਲਿਸ ਇਹਨੂੰ ਅਰੈਸਟ ਕਰਕੇ ਲੈ ਜਾਂਦੀ ਹੈ। ਉੱਥੇ ਜਾ ਕੇ ਵੀ ਵੀਰ ਜੋ ਦੱਸਦਾ ਵੀ ਮੇਰੇ ਨਾਲ ਬਹੁਤ ਮਾੜਾ ਹੋਇਆ, ਗਲਤ ਹੋਇਆ। ਬਸ ਸਾਡੀ ਤਾਂ ਇਹੀ ਬੇਨਤੀ ਹੈ ਭਾਈ ਵੀ ਜੇ ਕੋਈ ਐਸੀ ਗੱਲ ਹੁੰਦੀ ਹੈ ਕੋਈ ਤਾਂ ਤੁਸੀਂ ਸੰਪਰਕ ਕਰੋ, ਉਹਨਾਂ ਦੀ ਫੈਮਿਲੀ ਨਾਲ ਕਰ ਲਓ, ਪਰ ਇਸ ਤਰ੍ਹਾਂ ਕੁੱਟਮਾਰ ਕਰਨੀ ਥੋੜੀ ਜਾਇਜ਼ ਆ ਕੋਈ? ਅੱਜ ਉਹ ਬਜ਼ੁਰਗ ਮਾਂ ਵਿਚਾਰੀ ਜਿਹਤੋਂ ਤੁਰ ਵੀ ਮਸਾਂ ਹੁੰਦਾ, ਉਹ ਆਪਣੇ ਹਾਈ ਕੋਰਟ ਦੇ ਵਕੀਲ ਪੁੱਤ ਨੂੰ ਜਾ ਕੇ ਜ਼ਮਾਨਤ ਕਰਾ ਕੇ ਲੈ ਕੇ ਆਈ ਹੈ, ਜਾ ਕੇ ਛੁਡਾ ਕੇ ਲੈ ਕੇ ਆਈ ਹੈ ਵਿਚਾਰੀ। ਜਿਹੜਾ ਲੋਕਾਂ ਲਈ ਲੜਦਾ ਸੀ, ਅੱਜ ਉਹਦੇ ਲਈ ਲੜਾਈ ਲੜਨੀ ਪੈ ਰਹੀ ਹੈ। ਤੇ ਹੁਣ ਇੱਥੇ ਮਨੁੱਖਤਾ ਦੀ ਸੇਵਾ 'ਚ ਵੀਰੇ ਨੂੰ ਲੈ ਕੇ ਆਂਦਾ ਜੀ, ਥੋੜਾ ਰਿਲੈਕਸ ਹੋ ਜਾਊਗਾ ਵੀਰਾ, ਥੋੜਾ ਸੈੱਟ ਹੋ ਜਾਊਗਾ, ਫਿਰ ਉਸ ਤੋਂ ਬਾਅਦ ਆਪਾਂ ਸਾਰੀ ਗੱਲ ਕਰਾਂਗੇ ਵੀਰੇ ਨਾਲ। ਵੀਰਾ ਸਾਰਾ ਖੁਲਾਸਾ ਕਰੂਗਾ ਵੀ ਕੀ ਹੋਇਆ ਸੀ, ਕਿਉਂ ਹੋਇਆ ਸੀ, ਕਿਵੇਂ ਹੋਇਆ ਸੀ, ਤੇ ਇਹਦਾ ਜਿਹੜਾ ਬਣਦਾ ਇਨਸਾਫ ਆ ਇਹ ਵੀਰੇ ਨੂੰ ਦਵਾਇਆ ਜਾਵੇ। ਸੰਗਤ ਨੂੰ ਵੀ ਬੇਨਤੀ ਹੈ ਭਾਈ ਵੀ ਇਸ ਤਰ੍ਹਾਂ ਦੇ ਲੋਕਾਂ ਨਾਲ ਆਪਾਂ ਜ਼ਰੂਰ ਖੜੀਏ ਜਿਹੜੇ ਸਾਡੇ ਲਈ ਦਿਨ ਰਾਤ ਲੜਾਈ ਕਰਦੇ ਆ, ਸਾਡੇ ਲਈ ਦਿਨ ਰਾਤ ਮਰਦੇ ਆ। ਅੱਜ ਇਹ ਵੀਰ ਦੇ ਉੱਤੇ ਭੀੜ ਪਈ ਹੋਈ ਆ ਤਾਂ ਅਸੀਂ ਵੀ ਸਾਰੇ ਨਾਲ ਰਲ ਕੇ ਖੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।